ਤਾਂ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਨੂੰ ਮਾਰਨ ਵਾਲੀ ਰੁਪਿੰਦਰ ਕੌਰ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਵੱਡੇ ਖੁਲਾਸੇ ਕੀਤੇ ਗਏ ਨੇ। ਦੱਸ ਦਈਏ ਕਿ faridkot ਦੇ ਪਿੰਡ ਸੁੱਖੜਵਾਲਾ ਕਤਲਕਾਂਡ ਮਾਮਲਾ ਲਗਾਤਾਰ ਸੁਰਖੀਆਂ ਦੇ ਵਿੱਚ ਹੈ, ਤਾਂ ਹੁਣ ਡੀਆਈਜੀ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਔਰ ਉਹਨਾਂ ਨੇ ਕਿਹਾ ਕਿ ਇਹ ਕਤਲ ਕੋਈ ਜਜ਼ਬਾਤ ਦੇ ਵਿੱਚ ਆ ਕੇ ਨਹੀਂ ਕੀਤਾ ਗਿਆ, ਬਲਕਿ ਇੱਕ ਸੋਚੀ ਸਮਝੀ ਪਲੈਨਿੰਗ ਕੀਤੀ ਸੀ ਇਹਨਾਂ ਨੇ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਕੰਮ ਕਿਸੇ ਦੋ ਜਣਿਆਂ ਦਾ ਨਹੀਂ, ਬਲਕਿ ਤਿੰਨ ਜਣਿਆਂ ਨੇ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਸ ਦੇ ਵਿੱਚ ਰੁਪਿੰਦਰ, ਉਸਦਾ ਆਸ਼ਿਕ ਤੇ ਉਸਦੇ ਆਸ਼ਿਕ ਦਾ ਜਿਹੜਾ ਦੋਸਤ ਸੀ, ਇਹਨਾਂ ਤਿੰਨਾਂ ਨੇ ਮਿਲ ਕੇ ਗੁਰਵਿੰਦਰ ਦਾ ਕਤਲ ਕੀਤਾ ਹੈ। ਹੁਣ ਸੋਸ਼ਲ ਮੀਡੀਆ ਤੇ ਇਹ ਅਫਵਾਹਾਂ ਚੱਲ ਰਹੀਆਂ ਸੀ ਕਿ ਜਦੋਂ ਇਹ ਦੋਨੋਂ ਜਣੇ ਮਿਲੇ ਸੀ, ਰੁਪਿੰਦਰ ਔਰ ਉਸਦਾ ਆਸ਼ਿਕ, ਤਾਂ ਉਸ ਤੋਂ ਬਾਅਦ ਗੁਰਵਿੰਦਰ ਨੇ ਉਹਨਾਂ ਨੂੰ ਦੇਖਿਆ ਤੇ ਫਿਰ ਉਹਨਾਂ ਨੇ ਜਜ਼ਬਾਤ ਦੇ ਵਿੱਚ ਆ ਕੇ ਇਹ ਕਤਲ ਕੀਤਾ ਹੈ। ਲੇਕਿਨ ਡੀਆਈਜੀ ਦੇ ਵੱਲੋਂ ਕਿਹਾ ਗਿਆ ਕਿ ਅਜਿਹਾ ਕੁਝ ਨਹੀਂ ਸੀ, ਬਲਕਿ ਇਹ ਸੋਚੀ ਸਮਝੀ ਪਲੈਨਿੰਗ ਸੀ। ਪਹਿਲਾਂ ਰੁਪਿੰਦਰ ਨੇ ਆਪਣੇ ਆਸ਼ਿਕ ਨੂੰ ਬੁਲਾਇਆ ਔਰ ਉਸ ਤੋਂ ਬਾਅਦ ਗੁਰਵਿੰਦਰ ਦਾ ਕਤਲ ਕੀਤਾ। ਤੇ ਜਿਹੜੇ ਲੁੱਟ ਦੀ ਵਾਰਦਾਤ ਇਹਨਾਂ ਨੇ ਦੱਸੀ ਕਿ ਘਰ ਦੇ ਵਿੱਚ ਲੁੱਟ ਹੋਈ ਹੈ, ਤਾਂ ਉਸ ਮਾਮਲੇ ਦੇ ਵਿੱਚ ਪੁਲਿਸ ਨੇ ਕਿਹਾ ਤਾਂ ਜਿਹੜੇ ਗਹਿਣੇ ਸੀ ਉਹ ਰੁਪਿੰਦਰ ਦਾ ਆਸ਼ਿਕ ਹਰਕਵਲਪ੍ਰੀਤ ਆਪਣੇ ਨਾਲ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਿਹੜੇ ਗਹਿਣੇ ਨਹੀਂ ਮਿਲਦੇ, ਤਾਂ ਉਹ ਵੀ ਹੁਣ ਗੁੱਥੀ ਸੁਲਝ ਗਈ ਹੈ ਕਿ ਗਹਿਣੇ ਕਿੱਥੇ ਨੇ। ਉਹ ਹਰਕਵਲਪ੍ਰੀਤ ਦੇ ਕੋਲ ਜਿਹੜੇ ਗਹਿਣੇ ਸੀ, ਉਹ ਉੱਥੋਂ ਗਹਿਣੇ ਲੈ ਕੇ ਫਰਾਰ ਹੋ ਜਾਂਦਾ ਹੈ। ਤਾਂ ਤਿੰਨਾਂ ਨੂੰ ਹੁਣ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਹੁਣ ਤੁਹਾਨੂੰ ਦੱਸ ਦਈਏ ਕਿ ਤਿੰਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ। ਤਾਂ ਸੋਸ਼ਲ ਮੀਡੀਆ ਤੇ ਜੋ ਸਵਾਲ ਉੱਠ ਰਹੇ ਸੀ ਕਿ ਗਹਿਣੇ ਕਿੱਥੇ ਨੇ, ਉਹ ਵੀ ਪਤਾ ਚੱਲ ਗਿਆ ਔਰ ਗੁਰਵਿੰਦਰ ਦਾ ਕਤਲ ਜਜ਼ਬਾਤ ਦੇ ਵਿੱਚ ਨਹੀਂ, ਬਲਕਿ ਇੱਕ ਲੰਬੀ ਪਲੈਨਿੰਗ ਕੀਤੀ ਗਈ ਸੀ ਤੇ ਫਿਰ ਉਸ ਦਾ ਕਤਲ ਕੀਤਾ ਗਿਆ ਸੀ। faridkot ਰੇਂਜ ਦੀ ਡੀਆਈਜੀ ਨੀਲੰਬਰੀ ਜਗਦਾਵਲੇ ਨੇ ਬਹੁ ਚਰਚਿਤ ਗੁਰਵਿੰਦਰ ਸਿੰਘ ਕਤਲ ਦੇ ਮਾਮਲੇ ਦੇ ਵਿੱਚ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਅਫਵਾਹਾਂ ਤੋਂ ਇਲਾਵਾ ਜਾਂਚ ਦੌਰਾਨ ਸਾਹਮਣੇ ਆਏ ਅਸਲ ਤੱਥਾਂ ਦਾ ਖੁਲਾਸਾ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਇਹ ਕਤਲ ਕੋਈ ਜਜ਼ਬਾਤੀ ਕਦਮ ਨਹੀਂ, ਸਗੋਂ ਬਹੁਤ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਅੰਜਾਮ ਦਿੱਤਾ ਗਿਆ। ਅਠਾਈ ਅਤੇ ਉਨੱਤੀ ਨਵੰਬਰ ਦੀ ਦਰਮਿਆਨੀ ਰਾਤ faridkot ਦੇ ਪਿੰਡ ਸੁੱਖਣਵਾਲਾ ਦੀ ਰੁਪਿੰਦਰ ਕੌਰ ਨੇ ਅੱਧੀ ਰਾਤ ਨੂੰ ਆਪਣੇ ਪ੍ਰੇਮੀ ਨੂੰ ਘਰ ਸੱਦਿਆ, ਉਸ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦੀ ਹੱਤਿਆ ਕਰ ਦਿੱਤੀ ਤੇ ਇਸ ਤੋਂ ਬਾਅਦ ਮਹਿਲਾ ਵਾਰਦਾਤ ਨੂੰ ਲੁੱਟ ਦੀ ਘਟਨਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਰੁਪਿੰਦਰ ਦਾ ਪ੍ਰੇਮੀ ਹਰਕਵਲਪ੍ਰੀਤ ਮੌਕੇ ਤੋਂ ਘਰ ਦੇ ਗਹਿਣੇ ਲੈ ਕੇ ਫਰਾਰ ਹੋ ਗਿਆ ਤੇ ਇਸ ਕਤਲ ਦੀ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਤਾਂ ਹਾਲਾਤਾਂ ਮੁਤਾਬਕ ਸਿੱਧਾ ਸ਼ੱਕ ਰੁਪਿੰਦਰ ਕੌਰ ਤੇ ਗਿਆ, ਜਿਸ ਨੂੰ ਮੌਕੇ ਤੇ ਪੁਲਿਸ ਨੇ ਕਾਬੂ ਕਰ ਲਿਆ ਤੇ ਫਿਰ ਜਾਂਚ ਦਾ ਸਿਲਸਿਲਾ ਸ਼ੁਰੂ ਹੋਣ ਤੇ ਸਾਰੀ ਕਹਾਣੀ ਸਾਹਮਣੇ ਆਉਂਦੀ ਹੈ।